ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar batth PIGEON। ਤੇ ਜਿੱਦਾਂ ਕਿ ਆਪਾਂ ਸਵੇਰੇ ਹੀ ਤੁਹਾਨੂੰ ਦੱਸਿਆ ਕਿ ਅੱਜ ਆਪਾਂ ਇੱਥੇ ਸਾਡੇ ਵੱਡੇ ਉਸਤਾਦ ਹੋਣੀ ਸ਼ੰਨੂ ਬਾਬਾ ਜੀ, ਉਸਤਾਦ ਜੀ, ਲੈਜੈਂਡ ਆਫ ਅੰਮ੍ਰਿਤਸਰ, ਤੇ ਉਸਤਾਦ ਜੀ ਨਾਲ ਕੋ ਬੈਠੇ ਗੱਪਾਂ ਸ਼ੱਪਾਂ ਲਾ ਰਹੇ ਆ। ਤੇ ਇੱਕ ਤੁਹਾਨੂੰ ਕੋਈ ਪੁਰਾਣਾ ਕਿੱਸਾ ਉਸਤਾਦ ਜੀ ਨਾਲ ਕੋ, ਤੁਹਾਨੂੰ ਪਤਾ ਅਕਸਰ ਆਪਾਂ ਨੂੰ ਬੜੇ ਸ਼ੌਕੀਨ ਹੈਗੇ ਅਸੀਂ ਕਿੱਸੇ ਸੁਣਨ ਦੇ, ਠੀਕ ਆ। ਤੇ ਉਸਤਾਦ ਜੀ ਤੁਹਾਨੂੰ ਅੱਜ ਇੱਕ ਬਹੁਤ ਪੁਰਾਣਾ ਕਿੱਸਾ ਸ਼ੇਅਰ ਕਰਨਗੇ। ਤੇ ਦੱਸਿਓ ਉਸਤਾਦ ਜੀ, ਜਿਹੜੀ ਇਹ ਬਾਜੀ ਜਿਹੜੀ ਉੱਡੀ ਸੀ ਬੇਦੀ ਉਸਤਾਦ ਜੀ ਨਾਲ ਦੀ।
ਬੇਦੀ ਦੜਬੀ ਵਾਲਾ ਤੇ ਦੀਪੇ ਉਸਤਾਦ ਦੀ ਬਾਜੀ ਉੱਡੀ ਤੇ ਉੱਥੇ ਭਾਈ ਪਿਸਤੌਲ ਹੁੰਦਾ ਸੀ ਨਿੱਕਾ ਜਿਹਾ ਗਿਆਨੀ, ਉਹ ਨਾ ਮੀਟ ਦਾ ਕੰਮ ਕਰਦਾ ਹੁੰਦਾ ਸੀ, ਯਾਨੀ ਕਿ ਚੈਂਬਰ ਦਾ। ਤੇ ਉਹਦੇ ਭਾਪੇ ਦੀ ਲਾਗੇ ਦੁਕਾਨ ਹੈ ਰਾਮਬਾਗ ਚੌਂਕ ਦੇ ਵਿੱਚ ਝੜਕਈ ਦੀ। ਤੇ ਉਹਨੂੰ ਕਹਿੰਦਾ, ਬੇਦੀ ਸਾਹਿਬ ਨੂੰ ਕਹਿੰਦਾ ਭਾਈ ਪਿਸਤੌਲ, ਕਹਿੰਦਾ ਵੀ ਬੇਦੀ ਸਾਹਿਬ, ਤੁਹਾਡੀ ਕਬੂਤਰੀ ਤੇ ਇੱਲ ਤੇ ਬਹਿ ਗਈ ਆ। ਤੇ ਅੱਗੋਂ ਬੇਦੀ ਦਾ ਜਵਾਬ ਕਹਿੰਦਾ, ਭਾਈ ਪਿਸਤੌਲ ਕਹਿੰਦਾ, ਕੱਟੀ ਗਈ ਤੁਹਾਡੀ ਕਬੂਤਰੀ। ਤੇ ਉਹ ਕਹਿੰਦਾ, ਕੱਟੀ ਕਿਉਂ ਗਈ? ਉਹਦੇ ਵੰਡੇ ਇੱਲ ਤੇ ਉੱਡਣ ਡਈ ਆ ਨਾ।
ਵੇਖ ਲਓ ਜੀ, ਇਹ ਪੁਰਾਣੇ ਕਿੱਸੇ ਉਸਤਾਦ ਹੋਣਾਂ ਦੇ ਵੀ ਇਹ ਤੇ ਇੱਥੇ ਤਾੜੀਆਂ ਚਾਹੀਦੀਆਂ ਵਾਕਿਆ। ਬਿਲਕੁਲ ਜੀ, ਇਹ ਕਿੱਸੇ ਉਸਤਾਦ ਹੋਣਾਂ ਦੇ ਅੱਜ ਵੀ ਯਾਦ ਆ ਜੀ ਸਾਰੇ। ਤੇ ਕਈਆਂ ਨੂੰ ਇਹ ਚੀਜ਼ਾਂ ਨਹੀਂ ਪਤਾ ਹੋਣੀਆਂ, ਤੇ ਇਸੇ ਕਰਕੇ ਕਹੀਦਾ ਵੀ ਸੀਨੀਅਰ ਉਸਤਾਦ ਹੋਣਾਂ ਕੋਲ ਬੈਠੀਏ, ਗੱਲਾਂ ਬਾਤਾਂ ਪੁਰਾਣੀਆਂ ਜ਼ਿਕਰ ਹੁੰਦੀਆਂ।
ਬੜਾ ਤੇਜ਼ ਹੁੰਦਾ ਸੀ ਭੈਣ ਚੋਦ, ਇਹ ਛੋਟੇ ਜਿਹੇ ਕੱਦ ਦਾ ਸੀ, ਬਹੁਤ ਤੇਜ਼ ਹੁੰਦਾ ਸੀ।
ਤੇ ਵੇਖ ਲਓ ਜੀ, ਗੱਲ ਉਸਤਾਦ ਹੋਣਾਂ ਨੇ ਕਿੱਥੋਂ ਵੀ ਕੱਢ ਕੇ ਮਾਰੀ ਆ ਵੀ ਚਲੋ ਕਬੂਤਰ ਤੇ ਇੱਲ ਤੇ ਬਹਿ ਗਿਆ, ਪਰ ਇੱਲ ਤੇ ਉੱਡਣ ਦੀ ਨਾ ਉਹਦੇ ਵੰਡੇ ਦੀ। ਗੱਲ ਤੇ ਸਹੀ ਆ।
ਆਹ ਖੰਭ ਮਾਰੀ ਜਾਂਦੀ।
ਖੰਭ ਮਾਰੀ ਜਾਂਦੀ ਆ, ਬਿਲਕੁਲ ਜੀ, ਬਿਲਕੁਲ।
ਉਹਨੇ ਵਿੰਗੇ ਕੱਢ ਕੱਢ ਬੜੇ ਵਿੰਗੇ, ਉਦੋਂ ਨਵੀਂ ਨਵੀਂ ਬਿਮਾਰੀ ਪਈ ਜਦੋਂ ਦੀ ਬੇਦੀ ਵਿੱਚ ਬਾਜੀ ਲੱਗੀ ਸੀ।
ਹਾਂਜੀ, ਹਾਂਜੀ।
ਇਹ ਜਦੋਂ ਬਿਮਾਰੀ ਪਤਾ ਕਦੋਂ ਪਈ? ਜਦੋਂ ਇਰਾਕ ਦੀ ਲੜਾਈ ਲੱਗੀ ਕਿ ਨਹੀਂ?
ਹਾਂਜੀ, ਹਾਂਜੀ।
ਅਮਰੀਕਾ ਨੇ ਕੀਤਾ ਸੀ, ਸਦਾਮ ਹੁਸੈਨ ਹੁੰਦਾ ਸੀ।
ਇਹ 2000 ਭਾਈ 7 ਦੀ ਗੱਲ ਹੈਗੀ ਜੋ।
ਉਦੋਂ ਬਿਮਾਰੀ ਪਈ ਜੀ।
2007।
ਹਾਂਜੀ।
ਨਹੀਂ, ਪਹਿਲੋਂ ਦੀ ਗੱਲ ਹੈ ਜੀ ਭਾਜੀ।
ਪੁਰਾਣੀ ਸਹੀ?
ਸਦਾਮ ਹੁਸੈਨ ਬਹੁਤ ਚਿਰ ਹੋ ਗਿਆ ਲੜਾਈ ਲੱਗੀ ਨੂੰ।
ਉਦੋਂ ਹੀ ਜਦੋਂ ਬਿਲਡਿੰਗ 'ਚ ਜਹਾਜ਼ ਮਾਰੇ ਨਾ।
ਨਹੀਂ, ਉਹ ਤੇ ਅਮਰੀਕਾ, ਉਹ ਪਹਿਲੋਂ ਮਾਰ, ਉਹ ਤੇ ਜਦੋਂ ਬਿਲਡਿੰਗ 'ਚ ਜਹਾਜ਼ ਮਾਰੇ ਸੀ, ਉਦੋਂ ਉਹਨੇ ਅਫਗਾਨਿਸਤਾਨ ਨਾਲ ਲੜਿਆ ਸੀ ਉਹ। ਅਫਗਾਨਿਸਤਾਨ।
ਇੱਕ ਬੇਦੀ ਉਸਤਾਦ ਜੀ ਨਾਲ ਦਾ ਕਿੱਸਾ ਆਪਾਂ ਵੀ ਸ਼ੇਅਰ ਕਰਦੇ ਜੀ। ਆਹ ਆਪਣਾ ਮੋਹਿਤ ਭੀਜਾ ਬੈਠਾ ਵਾ, ਏਡੀ ਕੁ ਉਮਰ ਹੀ ਸਾਡੀ, ਤੇ ਉਦੋਂ ਲਾ ਲਓ ਹਿਸਾਬ 15, 16, 20 ਕੁ ਰੁਪਏ ਦਾ ਕਬੂਤਰ ਅਸੀਂ ਲਿਆਉਂਦੇ ਰਹੇ ਆਂ। ਤੇ ਅਸੀਂ ਵੀ ਉਸਤਾਦ ਹੋਣਾਂ ਕੋਲ ਗਏ ਹਾਂ ਤੇ ਉੱਥੇ ਇੱਕ ਮੁੰਡਾ ਮਾਦੀ ਦੇਣ ਆਇਆ, ਜੌਂਸਰੀ ਕਬੂਤਰੀ ਸੀ, ਤੇ ਬੇਦੀ ਸਾਹਿਬ ਹੋਣੀ ਸਾਰਿਆਂ ਨੂੰ ਪਤਾ ਹੀ ਆ। ਤੇ ਉਹ ਜੀ, ਉਹ ਮਾਦੀ ਆਏ ਦੇਣ। ਤੇ ਉਹ ਮਾਦੀ ਹਨੇਰੇ 'ਚ ਉਸਤਾਦ ਹੋਣਾਂ ਨੇ ਐਂ ਕਰ ਲਈ ਤੇ ਆਂਹਦੇ, "ਇਹ ਅੰਨ੍ਹੀ ਹੈਗੀ ਆ।" ਤੇ ਅਸੀਂ ਵੀ ਉਦੋਂ ਨਿਆਣੇ ਹੁੰਦੇ ਹਾਂ ਉਸਤਾਦ ਜੀ, ਅਸੀਂ ਲੈ ਲਈ ਉਹ ਮਾਦੀ ਵੀ ਚਲੋ ਅੰਨ੍ਹੀ ਹੋਣੀ ਆ, ਘਰ ਲਿਆ ਕੇ ਛੱਡੀ ਆ। ਤੇ ਪਹਿਲਾਂ ਅਸੀਂ ਉਹਦੇ ਪਰ ਖੋਲ੍ਹੇ ਆ ਤੇ ਅਸੀਂ ਕਿਹਾ ਅੰਨ੍ਹੀ ਆ, ਉਹਨੂੰ ਲੱਤ ਮਾਰੀ ਤੇ ਉਹ ਏਰੀਅਲ ਤੇ ਬਹਿ ਗਈ। ਉਦੋਂ ਏਰੀਅਲ ਹੀ ਹੁੰਦੇ ਸੀ ਪੁਰਾਣੇ ਟੈਲੀਵਿਜ਼ਨ। ਉਹ ਟੈਲੀਵਿਜ਼ਨ ਤੋਂ ਮਾਰੀ ਟਾਪ ਤੇ ਸਿੱਧੀ ਅਸਮਾਨ ਚਲ ਗਈ।
ਕਾਫੀ ਕਿੱਸੇ ਰਹੇ ਆ ਬੇਦੀ ਉਸਤਾਦ ਜੀ ਹੁਣਾਂ ਦੇ, ਅੱਜ ਵੀ ਚਲੋ ਲੈਜੈਂਡ ਹੋਏ ਆ, ਨਾਂ ਚੱਲਦਾ ਜੀ।
ਇੱਕ ਇਹਦਾ ਵੱਡਾ ਦਰਸ਼ਨ। ਪੁਰਾਣੀ ਦੜਬੀ ਹੁੰਦੀ ਸੀ ਆਪਣੀ ਹਾਲ ਗੇਟ।
ਅੱਛਾ ਜੀ।
ਇੱਕ ਦੋ ਦੜਬੀਆਂ ਹੁੰਦੀਆਂ ਸੀ, ਤੇ ਆਹ ਦਰਸ਼ਨ ਦੀ ਹੁੰਦੀ ਤੇ ਨੈਸ਼ਨਲ ਬਿਜਲੀ ਵਾਲੇ ਉਹਨਾਂ ਦੀ ਦੁਕਾਨ ਦੇ ਨਾਲ ਦੜਬੀ ਪੁਰਾਣੀ, ਤੇ ਉਰਲੇ ਬੰਨੇ ਗਿਆਨੀ ਹੁੰਦੇ ਸੀ, ਉਹਨਾਂ ਦੀ ਹੁੰਦੀ ਸੀ। ਤੇ ਅਗਲੇ ਬੰਨੇ ਦੁਕਾਨ ਹੁੰਦੀ ਸੀ, ਮਗਰੋਂ ਖਾਲੀ ਹੁੰਦਾ ਸੀ। ਮਗਰ ਉਹਨੇ ਜਿੱਕੋ ਆਪਾਂ ਜਾਫਰਾ ਬਣਾਇਆ ਏਦਾਂ।
ਹਾਂਜੀ।
ਲੋਕ ਪਤਾ ਕਿਵੇਂ ਕਰਦੇ ਹੁੰਦੇ ਸੀ? ਹਾਂਜੀ, ਉਹਨੇ ਕਹਿਣਾ, "ਜਾਓ ਕਬੂਤਰ ਛੱਡ ਆਓ।" ਮਗਰ ਵਿੱਚ ਪਾਇਆ। ਕਈ ਇੱਦਾਂ ਜੇ ਕੋਈ ਉਹਨਾਂ ਦਾ ਕੋਈ ਪੁਰਾਣਾ ਅੰਦਰ ਕਬੂਤਰ ਫੜਿਆ ਕੇ ਜੇ ਅੰਦਰ ਵੀ ਆ ਗਿਆ, ਉਹਨਾਂ ਭੈਣ ਚੋਦ ਬਾਹਰੋਂ ਛੱਡ ਦੇਣਾ। ਸਹੀ ਗੱਲ ਜੇ, ਬੜੇ ਏਦਾਂ ਹੁੰਦੇ ਸੀ। ਕਬੂਤਰ ਕਿੰਨੇ ਦਾ ਹੁੰਦਾ ਸੀ? 50 ਪੈਸੇ ਦਾ।
50 ਪੈਸੇ, ਸਹੀ ਗੱਲ ਏ।
ਬਿਲਕੁਲ, ਬਿਲਕੁਲ।
ਮੈਂ ਆਪ ਭਾਜੀ ਖਰੀਦਿਆ।
ਸਹੀ।
50 ਪੈਸੇ ਦਾ ਕਬੂਤਰ ਆਪਾਂ ਦੜਬੀਓਂ ਖਰੀਦਿਆ।
ਵੇਖ ਲਓ ਜੀ, 50 ਪੈਸੇ ਦਾ ਕਬੂਤਰ ਉਸਤਾਦ ਜੀ ਹੁਣੀ ਲਿਆਉਂਦੇ ਰਹੇ ਤੇ ਅੱਜ 50 ਪੈਸੇ ਨਾਲ ਤਿੰਨ ਜ਼ੀਰੋਆਂ ਲਾ ਲਈਏ ਅੱਗੇ।
ਜਿਹੜਾ ਬੇਦੀ ਦੀ ਦੜਬੀ ਪਤਾ ਕਿੱਥੇ ਹੁੰਦੀ? ਲਾਂਸ ਰੋਡ, ਆਦਰਸ਼ ਸਿਨੇਮੇ ਦੇ ਉਰਲੇ ਬੰਨੇ ਬਿਜਲੀ ਘਰ ਖੋਖੇ ਹੁੰਦੇ।
ਲਓ ਜੀ, ਪੁਰਾਣੀ ਦੜਬੀ ਬੇਦੀ ਉਸਤਾਦ ਜੀ ਹੁਣਾਂ ਦੀ ਉੱਥੇ ਹੁੰਦੀ ਸੀ ਪੁਰਾਣੀ ਦੜਬੀ।
ਉੱਥੇ ਰੱਖੇ ਹੁੰਦੇ। ਲਾਂਸ ਰੋਡ, ਜਿੱਥੋਂ ਆਪਣਾ ਨੰਦਨ ਟਾਕੀ ਦੇ ਉਰਲਾ ਗੇਟ ਹੈ ਨਾ, ਹਾਂਜੀ, ਉੱਥੋਂ ਥੋੜ੍ਹਾ ਉਰਾਂ ਆਣ ਕੇ ਬਿਜਲੀ ਘਰ ਹੈਗਾ ਸਾਹਮਣੇ ਹੁੰਦਾ ਸੀ।
ਹੈਗਾ, ਹੈਗਾ।
ਉਹਦੇ ਉਰਾਂ ਆਣ ਕੇ ਇਹਦਾ ਹੁੰਦਾ ਸੀ। ਉੱਥੇ ਇਹਦੀ ਦੜਬੀ ਹਾਲੇ ਵੀ ਉਹਨੇ ਉਹ ਕਬੂਤਰ ਇਹਦੇ ਕੋਲ, ਉਹਦਾ ਨਾਂ ਹੁੰਦਾ ਸੀ ਬੰਬ।
ਬੰਬ।
ਸੁਰਖੀ ਨਾਲ ਕਬੂਤਰ ਉਹਨੇ ਮੋਢੇ ਤੇ ਰੱਖ ਕੇ ਵੇਖੇ, ਫੋਟੋ ਲਵਾਈ ਜੇ ਬੇਦੀ ਨੇ।
ਬਿਲਕੁਲ ਜੀ, ਦੁਕਾਨ ਦੇ ਅੰਦਰ ਫੋਟੋਆਂ ਲੱਥੀਆਂ ਹੋਈਆਂ ਜੋ, ਲੱਗੀਆਂ ਹੋਈਆਂ ਜੋ, ਵੇਖ ਆਇਓ ਮੇਰੇ ਭਰਾ ਨਵੇਂ ਖਿਡਾਰੀ ਜਾ ਕੇ।
ਉੱਥੇ ਦੜਬੀ ਇੱਕ ਨਹੀਂ ਸਮਝੋ, ਉਹਨੇ ਰੱਖੇ ਹੁੰਦੇ ਅੰਦਰ ਦੜਬੀ ਤੇ ਵੀ ਇੰਨੇ ਨਹੀਂ, ਮੁਰਗੀਆਂ ਦਾ ਕੰਮ ਹੁੰਦਾ ਸੀ ਕੱਟਣ ਦਾ, ਵੇਚਦਾ ਹੁੰਦਾ ਸੀ।
ਹਾਂਜੀ, ਹਾਂਜੀ, ਹਾਂਜੀ।
ਤੇ ਉੱਥੇ ਇਹਦਾ ਹੁੰਦਾ ਸੀ ਕੰਮ।
ਉਸਤਾਦ ਜੀ, ਜਿਹੜੇ ਆ
ਖੋਖੇ ਚੁੱਕੇ ਤੇ ਜਿਹੜੀਆਂ ਜਿੱਥੇ ਕੋਈ ਜਿਹੜੇ ਉਹ ਸਰਦਾਰ ਮੀਟ ਮੂਟ ਵਾਲੇ ਆ, ਜਿਹੜੇ ਲਾਡੇ ਦੇ ਲਾਗੇ, ਹਾਂਜੀ। ਉਹ ਸਾਰੇ ਉੱਥੋਂ ਆਏ ਆ।
ਠੀਕ ਆ।
ਇਹ ਉੱਥੇ ਖੋਖੇ ਹੁੰਦੇ ਸੀ।
ਤੇ ਇਹ ਉਸਤਾਦ ਜੀ, ਇਹ ਸਭ ਤੋਂ ਪੁਰਾਣੀ ਦੜਬੀ ਬੇਦੀ ਉਸਤਾਦ ਜੀ ਹੁਣਾਂ ਦੀ ਹੁੰਦੀ ਸੀ, ਇਹ ਬਾਅਦ ਚੋਂ ਦਰਸ਼ਨ ਦੀ।
ਇਹਦੇ ਭਰਾ ਦੀ, ਦਰਸ਼ਨ ਦੀ।
ਲਓ ਜੀ, ਇਹ ਜਿੰਨੇ ਵੀ ਨਵੇਂ ਖਿਡਾਰੀ ਸੁਣ ਲਓ ਅੱਜ।
ਪਾਪੇ ਹੁੰਦੇ ਸੀ ਸਰਦਾਰ।
ਅੱਛਾ ਜੀ।
ਉਹਨਾਂ ਦੀ ਦੋ ਦੜਬੀਆਂ ਹੁੰਦੀਆਂ ਸੀ। ਹਾਲ ਗੇਟ ਨੈਸ਼ਨਲ ਬਿਜਲੀ ਵਾਲੀ ਦੁਕਾਨ ਹਾਲੇ ਵੀ ਹੈਗੀ ਆ। ਉਹਨਾਂ ਦੇ ਨਾਲ ਇੱਕ ਬੰਨੇ, ਇੱਧਰਲੇ ਬੰਨੇ ਗਿਆਨੀ ਦੀ ਦੁਕਾਨ ਹੁੰਦੀ ਆ। ਇਹਦੇ ਹਾਲੇ ਵੀ ਇਹਦੇ ਭਰਾ ਦੇ ਜਿਹੜਾ ਭਤੀਜਾ ਦਾ ਪਤਾ ਹੈਗਾ ਕਿ ਮਰ ਗਿਆ, ਦਰਸ਼ਨ ਦਾ ਮੁੰਡਾ, ਉਹਨੇ ਕੱਪੜੇ ਦਾ ਕੰਮ ਕਰਦਾ ਜੀ ਉਹ।
ਠੀਕ ਹੈ।
ਹਾਲੇ ਵੀ ਹੈਗੀ ਦੁਕਾਨ, ਬੜੀ ਤਗੜੀ ਦੁਕਾਨ ਹੈ। ਹਾਂ, ਤੱਕ ਲਿਆਂਦਾ ਜੀ। ਮੈਂ ਅੱਜ ਤਾਈਂ ਪਹਿਲੋਂ ਕਦੀ ਮੰਡੀ ਦਾ ਰਾਹ ਹੀ ਨਹੀਂ ਵੇਖਿਆ। ਇਕੱਠੀ ਕਣਕ ਸਟਾ ਲਈ ਦੀ, ਸਿੱਧੀ ਇੱਥੇ ਥੱਲੇ ਪਿੰਡੋਂ ਆ ਜਾਂਦੀ ਸੀ। ਮੁੜ ਕੇ ਮੇਰੇ ਸਾਲੇ, ਪੈਲੀ ਪੂਲੀ ਸਾਡੀ ਦੂਰ ਹੀ ਉੱਧਰ ਹਰਿਆਣੇ। ਅਸੀਂ ਇੱਥੇ ਮੇਰਾ ਸਾਲਾ ਸੁੱਟ ਜਾਂਦਾ ਹੁੰਦਾ ਸੀ 15 ਕੁਇੰਟਲ। ਉਦੋਂ ਇੰਨੇ ਕਬੂਤਰ ਕਿੱਥੇ ਹੁੰਦੇ ਸੀ?
ਸਹੀ ਗੱਲ।
ਇੱਕ ਖੁੱਡਾ ਹੁੰਦਾ ਸੀ।
ਹਾਂ।
ਬਿਲਕੁਲ, ਬਿਲਕੁਲ।
ਉਹਦੇ 30 ਨਹੀਂ ਤੇ 40 ਨਹੀਂ, 50 ਲਾ ਲਓ।
ਹਾਂਜੀ, ਹਾਂਜੀ, ਹਾਂਜੀ। ਇੰਨੇ ਕੁ, ਇੰਨੇ ਕੁ।
ਹੈਂ? ਹੁਣ ਕੁੜੀ ਆ, 500-500 ਕਬੂਤਰ ਲੋਕਾਂ ਕੋਲ।
ਬਿਲਕੁਲ ਜੀ, ਵੇਖ ਲਓ, ਪਹਿਲਾਂ ਇੱਕ ਖੁੱਡਾ ਹੁੰਦਾ ਸੀ ਤੇ ਹੁਣ ਅੱਜ ਕੱਲ੍ਹ ਆਹ ਸੈਟਅਪ ਵੇਖ ਲਓ, ਸੈਟਅਪ ਬਹੁਤ ਵਧੀਆ ਜੀ। ਠੀਕ ਐ।
ਹੈਂ?
ਫਾਸਟ ਹੋ ਗਈ ਆ ਜੀ ਕਬੂਤਰਬਾਜ਼ੀ ਇਹ।
ਹੈਂ? ਕਿਤੇ ਜਾਫਰਾ ਹੁੰਦਾ ਸੀ?
ਨਾ, ਨਾ ਸਹੀ।
ਬਾਹਰ ਦਾਣੇ ਪਾਉਣ ਲੱਗਾ ਕਿਤੇ ਬਾਜੀ ਵਾਲੇ ਦਿਨ ਉੱਡ ਜਾਂਦੇ ਹੁੰਦੇ ਸੀ।
ਹਾਂ, ਉੱਡ ਜਾਂਦੇ, ਬੜੇ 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 ਕਿੱਸੇ ਹੋਏ ਜੀ।
ਹੈਂ? ਪਰ ਉਹ ਜਿਹੜੀ ਗਰਮੀ ਸੀ ਨਾ, ਸ਼ਾਮਾਂ ਨੂੰ ਵੀ ਕਬੂਤਰ ਬਹਿੰਦੇ ਸੀ, ਸ਼ਾਮਾਂ ਨੂੰ ਬਹਿੰਦੇ ਉਦੋਂ ਵੀ, ਭਾਵੇਂ ਗਰਮੀ ਜ਼ਿਆਦਾ ਪੈਂਦੀ ਸੀ, ਉਦੋਂ ਜਿਹੜਾ ਹਵਾ 'ਚ ਪ੍ਰਦੂਸ਼ਣ ਨਹੀਂ ਹੈ।
ਬਿਲਕੁਲ।
ਹਵਾ ਸਾਫ਼ ਹੈਗੀ ਸੀ। ਤੁਸੀਂ ਵੇਖਿਆ ਪਿਛਲੇ ਜਦੋਂ ਆਪਣਾ ਲਾਕਡਾਊਨ ਲੱਗਾ।
ਹਾਂਜੀ, 2000
ਫਿਰ ਕਿੰਨੇ ਕਬੂਤਰ ਲੋਕਾਂ ਦੇ ਉੱਡੇ।
ਹਾਂਜੀ, ਹਾਂਜੀ।
2019-20 ਚ।
ਕਿਉਂ?
ਬਿਲਕੁਲ।
ਉਦੋਂ ਜਦੋਂ ਜ਼ਮਾਨਾ ਉਹ ਸੀ, ਇੱਥੇ ਲੋਕਾਂ ਕੋਲ ਟਾਵੀਂ ਟਾਵੀਂ ਗੱਡੀ।
ਟਾਵੀਂ ਟਾਵੀਂ ਗੱਡੀ, ਬਿਲਕੁਲ ਜੀ।
ਟਾਵਾਂ ਟਾਵਾਂ ਸਕੂਟਰ ਸੀ। ਲੋਕੀ ਸਕੂਲ 'ਚ, ਕੁੜੀਆਂ ਸਾਈਕਲਾਂ ਤੇ ਕੰਮਾਂ ਤੇ ਜਾਂਦੇ।
ਸਾਡੇ ਆਪਣੇ ਕਬੂਤਰ 3 ਵਜੇ ਤੋਂ ਬਾਅਦ ਚਾਲੂ ਹੋਏ ਨੇ, ਬਹਿਣੇ ਚਾਲੂ ਹੋਏ ਨੇ।
ਆਹ ਚੱਕਰ ਹੀ, ਪ੍ਰਦੂਸ਼ਣ ਨਹੀਂ ਹੈਗਾ, ਕਬੂਤਰ ਉੱਡ ਜਾਂਦੇ। ਹਾਲੇ ਵੀ ਸਾਡੇ ਨੂੰ ਪਿੰਡਾਂ 'ਚ ਕਬੂਤਰ ਜ਼ਿਆਦਾ ਉੱਡਦੇ।
ਉੱਡਦੇ। ਉਹੀ ਗੱਲ ਚੱਲਣ ਡਈ ਸੀ ਜੋ ਅੱਜ ਇਹੀ ਕਹਿ
ਪ੍ਰਦੂਸ਼ਣ ਘੱਟ।
ਮੌਸਮ ਦਾ ਫਰਕ ਹੈਗਾ ਸ਼ਾਹ ਜੀ ਅੰਮ੍ਰਿਤਸਰ ਦਾ ਤੇ ਅੰਮ੍ਰਿਤਸਰ ਤੋਂ 15-20 ਕਿਲੋਮੀਟਰ ਪਰਾਂ ਜਾ ਕੇ।
ਜੀਟੀ ਰੋਡ ਤੇ ਹੁਣ ਨਿਕਲ ਜਾ, ਜਿੱਥੇ ਜ਼ਿਆਦੇ ਦਰਖਤ ਆਉਣਗੇ, ਹਾਂਜੀ, ਉਹਦੇ ਲਾਗੋਂ ਸਕੂਟਰ ਲੰਘਾਈਂ, ਠੰਡੀ ਹਵਾ ਹੋਵੇ।
ਠੰਡੀ ਹਵਾ ਮਿਲੀ, ਸਹੀ।
ਲਓ ਜੀ, ਆਹ ਬਿਲਕੁਲ ਤਜਰਬੇ ਵਾਲੀ ਗੱਲ ਐ ਜੀ ਸ਼ਾਹ ਜੀ ਨਾਲ ਦੀ।
ਹੈਂ?
ਬਿਲਕੁਲ।
ਜੇ ਤੁਸੀਂ ਕਹੋ ਇੱਥੇ ਲਾਗੋਂ, ਜਾਂ ਜਦੋਂ ਤੁਸੀਂ ਉਹ ਦਰਖਤ ਟੱਪੋਗੇ, ਨਾਲ ਹੀ ਲੋ ਵਗਣੀ ਚਾਲੂ ਹੋ ਜੂ।
ਤੱਤੀ ਲੋ, ਬਿਲਕੁਲ।
ਬਸ ਇਹ ਚੀਜ਼ ਦਾ ਬੜਾ ਫਰਕ ਐ ਆਕਸੀਜਨ ਦਾ। ਜਿਹੜੀ ਇੱਕ ਆਕਸੀਜਨ ਉੱਥੇ ਜ਼ਿਆਦਾ ਮਿਲਦੀ ਜਾਨਵਰਾਂ ਨੂੰ।
ਮਿਲਦੀ, ਮਿਲਦੀ ਸਰ।
ਠੀਕ ਐ, ਇੱਥੇ ਦਰਖਤ ਵੱਢੇ, ਕਿਤੇ ਕੋਈ ਜੋ ਹੋਵੇ ਤੇ ਆਪੇ ਆਕਸੀਜਨ ਹੀ
ਇੱਧਰ ਤੇ ਆਸੇ ਪਾਸੇ ਸਾਰੀ ਸ਼ਾਹ ਜੀ ਆ ਕੋਈ ਦਰਖਤ ਨਜ਼ਰ ਹੀ ਨਹੀਂ।
ਖੂਹਾਂ ਤੇ ਲੋਕਾਂ ਰੱਖੇ ਆ ਜੀ ਕੋਈ ਪਾਰਕਾਂ ਦੇ ਵਿੱਚ। ਬਾਹਰ ਦਰਖਤ ਆ, ਆਬੋ ਹਵਾ ਠੀਕ ਆ, ਉਹਦੇ ਨਾਲ ਕਬੂਤਰ ਬਦੋ ਬਦੀ ਉੱਡਦਾ।
ਸ਼ਾਮ ਕਬੂਤਰ ਐਵੇਂ
ਉਹਦੇ ਕਬੂਤਰ ਦੇ ਇੱਥੇ ਗੱਲ ਸੁਣ, ਜਦੋਂ ਪ੍ਰਦੂਸ਼ਣ ਹੁੰਦਾ, ਜਦੋਂ ਮੌਸਮ ਸਾਫ਼ ਹੋਏਗਾ ਤਾਂ ਤੁਹਾਡੇ ਕਬੂਤਰ ਦੇ ਗਲ 'ਚ ਘੱਟਾ ਘੁੱਟਾ ਨਹੀਂ ਹੋਏਗਾ। ਜਦੋਂ ਕਬੂਤਰ ਘੱਟਾ ਜ਼ਿਆਦਾ ਉੱਡਦਾ, ਜਦੋਂ ਆ ਭੈਣ ਚੋ ਕਣਕਾਂ ਦਾ, ਜੇ ਕਬੂਤਰ ਦਾ ਗਲ ਕਰਕੇ ਵੇਖੋ ਜੇ ਨਾ ਕਿੰਨਾ ਘੱਟਾ ਨਿਕਲੂ ਤੇ ਮੈਨੂੰ ਕਹਿ ਦਿਓ।
ਸਹੀ ਗੱਲ।
ਨਿਕਲਦਾ, ਨਿਕਲਦਾ ਸਹੀ, ਬਿਲਕੁਲ।
ਇਹੋ ਹੀ ਚੱਕਰ ਆ। ਪਰ ਉਦੋਂ ਮੈਂ ਤੁਹਾਨੂੰ ਦੱਸਿਆ, ਇੱਥੇ 5-5 ਵਜੇ ਸਾਡੇ ਕਬੂਤਰ ਬਹਿੰਦੇ ਹੁੰਦੇ ਸੀ, 5-5, 6-6 ਵਜੇ ਸ਼ਾਮਾਂ ਨੂੰ। ਇੰਨੀ ਗਰਮੀ ਹੁੰਦੀ, ਕੋਈ ਅੰਤ ਹੀ ਨਹੀਂ। ਤੇ ਕਬੂਤਰ ਭੈਣ ਚੋਦ ਆਣ ਕੇ, ਮੈਂ ਹੁਣ ਤੇ ਲੋਕੀ ਕੁੱਟ ਕੇ ਖੁਰਾਕ ਦਿੰਦੇ ਆ। ਆ ਮੈਂ ਮੰਜੀ ਤੇ ਬੈਠਾ, 30-30 ਗਿਰੀਆਂ ਮੈਂ ਕਬੂਤਰ ਨੂੰ ਦੇਣੀਆਂ, 30-30 ਗਿਰੀਆਂ ਸਬੂਤੀਆਂ। ਸਬੂਤੀਆਂ। ਜਾਂਦੇ ਸੀ ਭੈਣ ਦੇ ਯਾਰ।
ਜਾਂਦੇ।
30-30 ਗਿਰੀਆਂ ਇੱਕ ਇੱਕ ਗਿਣ ਕੇ ਮੈਂ ਦਿੰਦਾ ਰਿਹਾ। ਤੇ ਕਬੂਤਰਾਂ ਦੇ ਨੇ ਮੈਂ ਸ਼ਾਮ ਨੂੰ ਬਹਿਣਾ, ਪਰ ਆਣ ਕੇ ਫੱਟੀਆਂ ਤੇ ਬੋਲੂੰਗਾ।
ਸਹੀ ਗੱਲ ਸਰ।
ਤੇ ਅੱਜ ਕੱਲ੍ਹ ਆਹ ਜਿਹੜਾ ਪ੍ਰਦੂਸ਼ਣ ਪ੍ਰਦਰਸ਼ਨ, ਇਹੋ ਕਬੂਤਰਾਂ ਨੂੰ ਇਹ ਲਾਸੇ ਇਹ ਮਾਰਦੀ ਜਾਂਦੀ ਜੀ ਜਾਨਵਰਾਂ ਨੂੰ।
ਉਹ ਚੀਜ਼ ਆ, ਤੁਸੀਂ ਪਹਿਲੋਂ ਇਹ ਚੀਜ਼ ਵੇਖਿਓ, ਆਮ ਲੋਕ ਵਿਸਾਖੀ ਵੇਖਣ ਜਾਂਦੇ।
ਲਓ ਜੀ, ਆਹ ਗੱਲ ਆਈ ਜੀ ਹੁਣ।
ਇੰਨੀਆਂ ਡਾਰਾਂ 'ਚ ਜੇ ਸਾਰੇ ਭੈਣ ਚੋ ਇੰਨੇ ਕਬੂਤਰ ਸ਼ਰਤਾਂ ਦੇ ਸਬੰਧ ਆਪਣੇ ਸਾਰਾ ਜੇ 50-60 ਕਬੂਤਰ ਕੋਈ ਕਦੀ ਕਿਸੇ ਦਾ ਵਧ ਗਿਆ, ਕਦੀ ਕਿਸੇ ਦਾ ਵਧ ਗਿਆ।
ਹਾਂਜੀ, ਕੋਈ ਕੋਈ, ਬਿਲਕੁਲ।
ਲਗਾਤਾਰ ਉਹ ਇੱਕੋ ਕਬੂਤਰ ਤੇ ਨਹੀਂ ਉੱਡ ਗਿਆ।
ਨਾ, ਨਾ।
ਨਹੀਂ ਤੇ ਇੱਕੋ ਉੱਡੀ ਜਾਂਦੇ।
ਇਹ ਫਰਕ ਜ਼ਰੂਰ ਆ, ਗਰਮੀ ਨਾਲ ਪਿਆ। ਬਿਲਕੁਲ ਜੀ।
ਲਾਉਂਦੇ ਕੀ ਖੁਰਾਕ ਨਹੀਂ, ਰਾਤ ਨੂੰ ਗਰਮ ਕਰਦੇ ਸੀ ਕਬੂਤਰ।
ਬਸ, ਬਸ।
ਸਵੇਰੇ ਪਾਣੀ ਦਿੱਤਾ। ਫਿਰ ਪਾਣੀ ਇੰਨਾ ਥੋੜ੍ਹਾ, ਪਾਣੀ ਕਿਵੇਂ ਦਿੰਦੇ ਸੀ? ਆਹ ਸਿਰਿੰਜ ਨਾਲ ਕਿਸੇ ਭੈਣ ਚੋ ਨੇ ਪਾਣੀ ਨਹੀਂ ਕਦੇ ਦਿੱਤਾ ਹੋਊ। ਸੱਚੀਆਂ ਆਪਾਂ ਗੱਲਾਂ ਕਰਦੇ ਆਂ।
ਹਾਂ, ਸਹੀ।
ਆਹ ਕਬੂਤਰ ਨੂੰ ਛੱਡਦੇ ਕੁੰਡੇ, ਜਿਹਨੇ ਪੀ ਲਿਆ, ਪੀ ਲਿਆ, ਚੱਲ ਪੀ ਲਿਆ।
ਤੇ ਬਸ।
ਆਹ ਗੱਲ ਬਿਲਕੁਲ ਸਹੀ ਜੀ।
ਸਹੀ ਗੱਲ ਐ।
ਕੁੰਡਾ ਅੱਗੇ ਰੱਖ ਦਿੰਦੇ ਸੀ ਤੇ ਕਬੂਤਰ ਕੱਢ ਦਿੰਦੇ ਸੀ ਵੀ ਜਿਹਨੇ ਪੀਣਾ ਪੀ ਲਓ, ਜਿਹਨੇ ਨਹੀਂ ਪੀਣਾ ਨਾ ਸਹੀ। ਅੱਜ ਕੱਲ੍ਹ ਤੇ ਆਪ ਦਿੰਦੇ ਆ, 20-20, 30-30 ਸੀਸੀ ਪਾਣੀ ਦਿੰਦੇ ਆ।
ਪਹਿਲੋਂ ਕੌਣ ਦਿੰਦਾ ਸੀ? ਹੁਣ ਜਿਹੜੀ ਕਬੂਤਰਬਾਜ਼ੀ ਐ ਨਾ, ਇੱਕ ਤੇ ਹੋਈ ਨਸ਼ੇ ਦੀ।
ਬਿਲਕੁਲ, ਬਿਲਕੁਲ।
ਪਹਿਲੋਂ ਕੋਈ ਨਸ਼ਾ ਨਹੀਂ ਲਾਉਂਦਾ। ਵੱਧ ਤੋਂ ਵੱਧ ਕੀ ਲਾਉਂਦਾ ਸੀ? ਕੋਈ ਮੁਸ਼ਕਪੂਰ ਲਾ ਦਿੰਦਾ ਸੀ।
ਹਾਂਜੀ, ਹਾਂਜੀ। ਬਿਲਕੁਲ। ਉਹ ਵੀ ਪਰ ਕਿਸੇ ਨੂੰ ਜਿਹਨੂੰ ਢੰਗ ਐ ਮੁਸ਼ਕਪੂਰ ਲਾਉਣ ਦਾ।
ਢੰਗ।
ਮੁਸ਼ਕਪੂਰ ਲਾ ਕੇ ਐਵੇਂ ਨਹੀਂ।
ਕੱਲੇ ਬੰਦੇ ਕੋਲ ਮੁਸ਼ਕਪੂਰ ਨਹੀਂ ਲੱਗਦਾ, ਹਵਾ 'ਚ ਮੁਸ਼ਕਪੂਰ ਬੜਾ ਕਾਮਯਾਬ ਐ।
ਲਓ ਭਾਈ, ਆਹ ਗੱਲ 16 ਆਨੇ ਸੱਚੀ ਜੋ। ਤੇ ਮੁਸ਼ਕਪੂਰ ਜਿਹੜਾ ਨਾ, ਉਹ ਤੀਜੇ ਹੱਥ ਲੱਗੇ ਤੇ ਵੈਸੇ ਉਸਤਾਦ ਜੀ ਚੰਗਾ।
ਹੁਣ ਮਲੱਕਾ ਫੜਿਆ।
ਹਾਂਜੀ।
ਉਹ ਚੂੰਢੀ ਨਾਲ ਈ।
ਬਸ।
ਆਏਂ ਹੱਥ ਨਾਲ ਫੜ ਕੇ ਨਹੀਂ ਰੱਖਣਾ, ਚੂੰਢੀ ਨਾਲ ਉਹਦੇ ਮਲੱਕੇ 'ਚ ਰੱਖਣਾ।
ਰੱਖਣਾ।
ਤੇ ਉਹਨੂੰ ਮੁਸ਼ਕਪੂਰ ਨੂੰ ਜੋ ਬੰਦ ਕਰਨਾ ਨਾ, ਉਹਦਾ ਉਹਨੂੰ ਬਾਹਰ ਹੱਥ ਨਹੀਂ ਲੱਗਣਾ ਚਾਹੀਦਾ।
ਬਸ।
ਜੇ ਬਾਹਰ ਹੱਥ ਲੱਗ ਗਿਆ, ਕਬੂਤਰ ਨੇ ਗਲੱਛੀ ਜਾਣਾ।
ਗਲੱਛ ਜਾਣਾ।
ਲਓ ਭਾਈ, ਤੁਹਾਨੂੰ ਅੱਜ ਆਹ ਮੁਸ਼ਕਪੂਰ ਲਾਉਣ ਦਾ ਤਰੀਕਾ ਦੱਸਤਾ ਜੋ ਉਸਤਾਦ ਜੀ ਹੋਣਾਂ ਨੇ। ਤੇ ਭਾਈ ਲਾਇਓ ਤਰੀਕੇ ਦੇ ਨਾਲ, ਨਹੀਂ ਤਾਂ ਕਬੂਤਰ ਤੁਹਾਡਾ ਖਰਾਬ ਹੋ ਜਾਊਗਾ। ਤੇ ਜੇ ਲੱਗ ਗਿਆ, ਗਲੱਛੀ ਜਾਣਾ।
ਮੂੰਹ ਨੂੰ ਲੱਗ ਗਿਆ, ਤੇ ਉਹਨੇ ਗਲੱਛੀ
ਤੇ ਜੇ ਨਾ ਗਲੱਛਿਆ ਤੇ ਫੇਰ ਸਮਝ ਲਓ ਤੁਹਾਡੀ ਪੌਂ 12 ਈ ਜੋ।
ਹਵਾ ਦੇ ਵਿੱਚ ਜੇ ਇਹਨੂੰ ਹਵਾ ਜਾਵੇ, ਹਵਾ 'ਚ ਬਹੁਤ ਕਾਮਯਾਬ।
ਬਹੁਤ, ਬਹੁਤ।
ਬਿਲਕੁਲ ਜੀ, ਹਵਾ 'ਚ ਬੜਾ ਕਾਮਯਾਬ ਮੁਸ਼ਕ।
ਏਵਲ ਕਾਮਯਾਬ ਆ। ਬਾਕੀ ਜਿੰਨੀ ਏਵਲ ਕਾਮਯਾਬ ਐ ਨਾ, ਦੁਨੀਆ ਤੇ ਕੋਈ ਚੀਜ਼ ਨਹੀਂ ਹਵਾ ਦੇ ਵਿੱਚ।
ਹਵਾ ਦੇ ਵਿੱਚ।
ਸੁਣ ਲਓ ਗੱਲ, ਲਾਉਣ ਦਾ ਬਸ।
ਤਰੀਕਾ ਢੰਗ ਹੋਣਾ।
ਅਸੀਂ ਬੜੀ ਏਵਲ ਲਾਈ, ਸਾਡੇ ਕਬੂਤਰ ਕਦੀ ਰਹਿੰਦੇ ਨਹੀਂ। ਲੋਕਾਂ ਦੇ ਆਉਂਦੇ ਈ ਨਹੀਂ ਪੰਜ ਪੰਜ।
ਨਹੀਂ ਆਉਂਦੇ।
ਬਿਲਕੁਲ ਜੀ, ਉਸਤਾਦ ਜੀ ਹੋਣਾਂ ਦਾ ਨਾ ਇਹ ਬੜਾ ਮਸ਼ਹੂਰ ਹੈਗਾ ਜੋ ਇਹਨਾਂ ਦਾ ਆਹ ਦੁੱਧ ਵਾਲਾ ਪਾਣੀ ਮਸ਼ਹੂਰ ਰਿਹਾ ਜੋ, ਤੇ ਉਹ ਏਵਲ ਈ ਹੁੰਦੀ ਜੋ, ਤੇ ਉਹ ਲਾਉਣ ਦਾ ਈ ਤਰੀਕਾ ਜੋ ਬਸ।
ਤੁਹਾਡੇ ਸਾਹਮਣੇ ਲਾਉਣੀ।
ਇਹ ਪੁਰਾਣੇ ਕਿੱਸੇ, ਗੱਲਾਂ ਬਾਤਾਂ ਜਿਹੜੀਆਂ।
ਹੱਥ ਤੇ ਏਦਾਂ ਏਵਲ ਪਈ ਵੀ ਹੁੰਦੀ ਸੀ। ਮੁਨਸਫ ਨੂੰ ਉਸਤਾਦ ਹੋਣੀ ਕਹਿੰਦੇ ਆ, "ਪੁੱਤਰ ਫੜ।" ਉਸਤਾਦ ਨੇ ਸਾਹਮਣੇ ਗੋਲੀ ਲਾਈ ਆ ਡਾਢਾ, ਇਹ ਨਹੀਂ ਕੋਈ ਲੁਕਾਣੀ ਆ, ਸਾਹਮਣੇ ਤੋੜ ਕੇ।
ਕੋਈ ਬਿਲਕੁਲ।
ਮੈਂ ਆਪ
ਇਹ ਵੀ ਨਾਲ ਦੇਣ ਦਾ ਢੰਗ ਤਰੀਕਾ ਸੀ।
ਆਪਾਂ ਕਦੀ ਵੀ ਆਹ ਗੋਲੀ ਖੁਰਾਕ ਦੀ ਸਵੇਰੇ ਲਾਉਣੀ ਆ, ਤੁਸੀਂ ਆ ਜਾਓ, ਤੁਹਾਡੇ ਸਾਹਮਣੇ ਲਾਉਣੀ। ਲੋਕੀ ਕਹਿੰਦੇ ਪਤਾ ਨਹੀਂ ਭਰਾ ਮੈਂ ਕਬੂਤਰ ਸਾਂਭਣਾ। ਆਪਾਂ ਨਾ ਕਦੀ ਜ਼ਿੰਦਗੀ 'ਚ ਕਿਹਾ, ਆ ਜਾ, ਕੀ ਆ?
ਸਾਹਮਣੇ
ਗੋਲੀ ਬਣਾਈ ਆ। ਇਹ 'ਚ ਕੀ ਪਾਇਆ ਤੁਹਾਨੂੰ ਕੀ ਪਤਾ?
ਹਾਂ,
ਸਹੀ। ਤੇ ਫਿਰ ਲੁਕਾਉਣਾ ਕਾਹਦਾ?
ਲੁਕਾਉਣਾ ਕਾਹਦਾ? ਬਿਲਕੁਲ ਜੀ, ਬਿਲਕੁਲ।
ਤੁਹਾਡੇ ਸਾਹਮਣੇ ਦੇਣ ਡਿਆ। ਤੁਹਾਨੂੰ ਕੀ ਪਤਾ ਮੈਂ ਪਾਣੀ 'ਚ ਕੀ ਪਾਇਆ?
ਹਾਂਜੀ।
ਲਓ ਜੀ, ਤੁਹਾਨੂੰ ਆਹ ਦੋ ਤਰੀਕੇ ਅੱਜ ਏਵਲ ਵੀ ਲਾ ਕੇ ਚੈੱਕ ਕਰ ਲਿਓ ਤੇ ਬਾਕੀ ਭਾਈ ਮੂੰਸ਼ਕਪੂਰ ਦਾ ਤੇ ਹੈ ਹੀ ਆ। ਠੀਕ ਹੈ ਜੀ।
ਏਦਾਂ ਨਾ ਏਵਲ।
ਤੇ ਆ ਜਾਓ। ਠੀਕ ਹੈ ਜੀ।
ਕਰਿਓ ਬਾਜੀ ਦੇ।
ਤੇ ਆਪਾਂ ਹੁਣ ਛੁੱਟੀ ਮਿਲ ਗਈ ਆ ਜੀ ਸਾਨੂੰ।
ਹੈਂ?
ਉਸਤਾਦ ਜੀ ਹੋਣਾਂ ਨੇ ਛੁੱਟੀ ਦੇ ਦਿੱਤੀ ਸਾਨੂੰ। ਤੇ ਅਸੀਂ ਹੁਣ ਜਾ ਰਹੇ ਹਾਂ ਜੀ।
ਹੱਥ ਜੋੜ ਕੇ ਬੇਨਤੀ ਵੀਰ ਜੀ, ਏਵਲ ਐਵੇਂ ਨਾ ਲਾਇਓ।
ਹਾਂ।
ਕਬੂਤਰ ਮਰਦੇ ਵੀ।
ਜਾਣਾ ਥੋੜ੍ਹੀ ਆਪਾਂ ਉਧਰ।
ਮਰਦੇ ਤੇ ਚਲੋ ਵੱਖਰੀ ਗੱਲ ਆ, ਕਬੂਤਰ ਸੋਕੇ ਚ ਆ ਜਾਂਦਾ, ਬਾਅਦ ਚ ਦੁਬਾਰਾ ਕਬੂਤਰ ਬਚਾਇਆ ਨਹੀਂ ਜਾਂਦਾ ਕਿਸੇ ਕੋਲੋਂ।
ਬਿਲਕੁਲ, ਬਿਲਕੁਲ।
ਢੰਗ ਵੀ ਬਹੁਤ ਹੈ ਜੀ।
ਬਿਲਕੁਲ ਜੀ, ਇਹ ਤੁਹਾਨੂੰ ਅੱਜ ਦੋ ਤਰੀਕੇ ਜਿਹੜੇ ਆ ਪੁੱਛ ਕੇ ਦੱਸਤੇ ਜੋ। ਬਾਕੀ ਸਾਨੂੰ ਹੁਣ ਇੱਥੋਂ ਛੁੱਟੀ ਜਿਹੜੀ ਆ ਦੇ ਦਿੱਤੀ ਆ ਉਸਤਾਦ ਜੀ ਹੋਣਾਂ ਨੇ। ਤੇ ਬਾਕੀ ਤੁਹਾਨੂੰ ਅੱਜ ਮੁਸ਼ਕਪੂਰ ਲਾਉਣਾ ਵੀ ਦੱਸਤਾ ਵਾ ਵੀ ਕਿੱਦਾਂ ਲੱਗਦਾ ਰਿਹਾ ਵਾ ਤੇ ਕਿੱਦਾਂ ਲਾਉਣਾ ਵਾ, ਠੀਕ ਆ। ਤੇ ਪੁਰਾਣੇ ਸਾਰੇ ਸੀਨੀਅਰਸ ਲਾਉਂਦੇ ਰਹੇ ਨਾਲ ਸਾਡੇ, ਠੀਕ ਆ, ਦੀਪੂ ਵੀਰ ਜੀ ਹੋਣੀ ਤੇ ਨਾਲ ਸਾਡੇ ਡਾਇਮੰਡ ਉਸਤਾਦ ਜੀ ਹੋਣੀ, ਠੀਕ ਆ ਜੀ। ਤੇ ਇਹ ਹੁਣ ਐਸ ਟਾਈਮ ਹੁਣ ਬਿਜੀ ਹੋਏ ਜੋ ਥੋੜ੍ਹਾ ਜਿਹਾ, ਵੈਸੇ ਤੇ ਫਿਲਹਾਲ ਫ੍ਰੀ ਸੀਗੇ ਸੀ, ਫੇਰ ਵੇਖ ਲਓ ਫੋਨ ਫੜ ਲਿਆ ਜੀ। ਇਹ ਇਹਨਾਂ ਦਾ ਫੋਨ ਤੇ ਹੀ ਆ ਜੀ ਸਾਰਾ ਕੰਮ ਆਨਲਾਈਨ। ਪੂਰੀ ਪੂਰੀ, ਇਹ ਨਹੀਂ ਕਿ ਓਏ ਟੈਨਸ਼ਨ ਕੁਛ ਨਹੀਂ, ਨਾ ਨਾ, ਇਹ ਆਉਂਦਾ ਜਾਂਦਾ ਰਹਿੰਦਾ। ਠੀਕ ਹੈ ਜੀ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਤੇ ਨਾਲ ਸਾਡਾ ਜਸਦੀਪ ਵੀਰ ਆ, ਤੇ ਇਹਨਾਂ ਨੂੰ ਵੀ ਜੀ ਚੈਨਲ ਨੂੰ, JDS ਨੂੰ ਵੀ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਠੀਕ ਹੈ ਜੀ, ਧੰਨਵਾਦ ਜੀ।